ਦਸ਼ਮੀਸ਼ ਪਿਤਾ ਛੀਰੇ ਗੁਰੂ ਗਵੈਂਸ ਸਿੰਘ ਜੀ ਦਾ ਪ੍ਰਕਾਸ਼ ਪੁਰਬ ਗੁਰਦੁਆਰਾ ਬੋਲੀ ਸਾਹਿਬ ਚਾਂਛੁਰ ਪ੍ਰਾਪਤ 6ਵੀਂ ਪਾਸ਼ਾਈ ਰਾਮਗੜ ਫਲੋਰ ਵਿਖੇ ਪ੍ਰੰਤ ਕਮੇਟੀ ਤੇ ਇਲਾਕੇ ਦੇ ਸਮੂਹ ਸੰਗਤਾਂ ਵੱਲੋਂ ਬੜੀ ਛਰਦਾ ਭਾਵਨਾ ਨਾਲ ਮਨਾਇਆ ਜਾਵੇਗਾ 7 ਜਨਵਰੀ ਨੂੰ ਪਸ਼ਾਨਗਰ ਕੀਰਤਨ ਸਿਆਬੇਗਾ ਸਮੂਹ ਸੰਗਤਾਂ ਨੂੰ ਬੇਨਤੀ ਹੈ ਨਗਰ ਕੀਰਤਨ ਦੇ ਵਿੱਚ ਵੱਧ ਤੋਂ ਵੱਧ ਪਹੁੰਚ ਕੇ ਆਪਣਾ ਜੀਵਨ ਸਫਲਾ ਕਰੋ ਜੀ 6 ਜਨਵਰੀ ਨੂੰ ਸ਼੍ਰੀ ਅਖੰਡ ਪ੍ਰਸਾਦ ਉਪਰੰਤ ਰਾਗੀ ਟਾਡੀ ਜਿੱਥੇ ਸੰਗਤਾਂ ਨੂੰ ਰਚਪਿੰਨੀ ਕਰਵਾਉਣ ਦੇ ਨਾਲ ਕੰਗੇ ਕੈਮਰਾਮੈਨ ਅੈਸਕ ਨਾਗੀ ਨਾਲ ਗੁਰਚੰਦ ਸਿੰਘ ਨਾਗੀ ਮਨਪੀਤ ਸਿੰਘ ਰਾਸਮ ਮਝਾਰਾ ਦੀ ਦੁਆਬਾ ਦੇ 24 ਚੈਨਲ ਦੇ ਵਿਸ਼ੇਸ਼ ਰਿਪੋਰਟ ਜਿੱਥੇ ਬਾਬਾ ਪੈਰ ਫੜੇ ਉਹ ਜਾ ਆਸਣ ਖਾਪਣ ਸਤਿ ਆਸਣ ਸਭ ਜਗਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਿਨ੍ਹਾਂ ਦੀ ਗੁਰਬਾਣੀ ਦੇ ਫਰਮਾਨ ਹਨ ਧੰਨ ਧੰਨ ਪਿਤਾ ਧੰਨ ਧੰਨ ਕੋਲ ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ ਬਹੁ ਪ੍ਰਗਟਿਓ ਮਰਦ ਅਗਮੜਾ ਵਰੀ ਆਮ ਇਕੇਲਾ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰੂ ਚੇਲਾ ਦੀ ਮਹਾਵਾਕ ਅਨੁਸਾਰ ਐਸੇ ਮਹਾਨ ਸਤ ਗੁਰੂ ਦਸ਼ਮੇਸ਼ ਪਿਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਤਿਨਾਂ ਦੇ ਪ੍ਰਕਾਸ਼ ਗੁਰਪੁਰਬ ਦੀਆਂ ਖੁਸ਼ੀਆਂ ਨੂੰ ਮਨਾਉਂਦਿਆਂ ਹੋਇਆਂ ਸਮੂਹ ਸੰਗਤਾਂ ਵੱਲੋਂ ਰਲ ਮਿਲ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਨੇਜਰ ਸਰਦਾਰ ਕਮਲਜੀਤ ਸਿੰਘ ਅਤੇ ਸਮੂਹ ਸੰਗਤਾਂ ਵੱਲੋਂ ਗੁਰਦੁਆਰਾ ਬੋਲੀ ਸਾਹਿਬ ਪਾਕਸ਼ੀ ਛੇਵੀਂ ਫਲੋਰ ਇਥੋਂ ਮਹਾਨ ਨਗਰ ਕੀਰਤਨ ਦੀ ਆਰੰਭਤਾ ਹੋਵੇਗੀ ਮਿਤੀ 3 ਜਨਵਰੀ ਨੂੰ ਆਰੰਭਤਾ ਹੋਵੇਗੀ ਸੋ ਆਪ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ ਕੇ ਹਾਜ਼ਰੀਆਂ ਭਰਨੀਆਂ ਟਰੈਕਟਰ ਟਰਾਲੀਆਂ ਲੈ ਕੇ ਆਉਣ ਦੀ ਕਿਰਪਾਲਤਾ ਕਰਨੀ ਅਤੇ ਨਾਲ ਹੀ ਸੰਗਤਾਂ ਨੂੰ ਲੈ ਕੇ ਆਉਣ ਦੀ ਵੱਧ ਚੜ ਕੇ ਹਾਜ਼ਰੀਆਂ ਭਰਨ ਦੀ ਕਿਰਪਾਲਤਾ ਕਰਨ ਦੀ ਬੇਨਤੀ ਨੂੰ ਜਰੂਰ ਸਵੀਕਾਰ ਕਰਨਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ